ਜਿੱਦਾਂ ਤੁਸੀਂ ਕਹਿੰਦੇ ਆ ਵੀ ਇਹਨਾਂ ਦੇ ਪਚਾਨਵੇਂ ਛਿਆਨਵੇਂ ਐਮਐਲਏ ਤਾਂ ਪਹਿਲਾਂ ਆ। ਅੱਛਾ, ਜੇ ਇੱਕ ਗੁੰਗਾ ਹੋਰ ਪੈਦਾ ਹੋ ਗਿਆ ਤਾਂ ਫਿਰ ਹੋਰ ਕੀ ਫਰਕ ਪੈ ਜਾਊਗਾ? ਸਰਕਾਰ ਜਿੰਨੇ ਹੱਥ ਕੰਡੇ ਅਪਣਾ ਸਕਦੇ ਅਪਣਾ ਰਹੀ ਆ। ਇਹਦਾ ਮਤਲਬ ਇਹ ਹੋਇਆ ਵੀ ਸਰਕਾਰ ਪ੍ਰੋਪਰਲੀ ਡਰੀ ਹੋਈ ਆ, ਕਿਉਂਕਿ ਆਫੀਸ਼ੀਅਲ ਮਸ਼ੀਨਰੀ ਦਾ ਮਿਸਯੂਜ਼, ਖਾਸ ਕਰਕੇ ਪੁਲਿਸ ਦਾ, ਔਰ ਜਿੰਨੇ ਡਿਪਾਰਟਮੈਂਟ ਹੈਗੇ ਆ ਸਾਰੇ ਹੀ ਲਗਭਗ ਇਹਨਾਂ ਨੇ ਇੱਥੇ ਲਾਏ ਆ। ਦੇਖੋ, ਲੋਕਾਂ 'ਚ ਇਹ ਫੀਲਿੰਗ ਆ ਵੀ ਆਸ਼ੂ ਹੀ ਆ ਜਿਹੜੇ ਦਿੱਲੀ ਦੇ ਧਾੜਵੀ ਆਏ ਨਾ, ਆਸ਼ੂ ਹੀ ਲੁਧਿਆਣੇ ਵਾਲਿਆਂ ਨੂੰ ਇਹਨਾਂ ਤੋਂ ਬਚਾ ਸਕਦਾ। ਇਹ ਲੋਕਾਂ ਦੀ ਫੀਲਿੰਗ ਆ। ਇਹ ਲੋਕ ਇਸ ਕਰਕੇ ਸੋਚ ਰਹੇ ਵੀ ਧਾੜਵੀ ਆਏ ਆ, ਲੁੱਟਣ ਆਏ ਆ। ਹੁਣ ਆਹ ਚੌਵੀ ਹਜ਼ਾਰ ਏਕੜ ਦੀ ਜਿਹੜੀ ਸਕੀਮ ਲੈ ਕੇ ਆਏ ਆ, ਪਿਓਰਲੀ ਇਹ ਇੱਕ ਇੱਕ ਲੁੱਟਣ ਵਾਲਾ ਕੰਮ ਆ। ਸਾਲ 'ਚ ਮੇਰਾ ਖਿਆਲ ਸੌ ਏਕੜ ਤੋਂ ਜ਼ਿਆਦਾ ਡਿਵੈਲਪਮੈਂਟ ਨਹੀਂ ਹੁੰਦੀ। ਇਹਨਾਂ ਨੇ ਹਰ ਸ਼ਹਿਰ ਦੇ ਵਿੱਚ ਹਜ਼ਾਰ ਹਜ਼ਾਰ ਏਕੜ ਅਨਾਉਂਸ ਕਰ ਦਿੱਤਾ। ਇਹ ਅਸਲੀ ਗੱਲ ਹੈ, ਕਿਸਾਨਾਂ ਦਾ ਐਡਾ ਵੱਡਾ ਨੁਕਸਾਨ ਕਰਨ ਲੱਗੇ ਹੋਏ ਆ। ਕਿਸਾਨਾਂ ਦਾ ਕੱਲਿਆਂ ਦਾ ਨਹੀਂ, ਵਪਾਰੀਆਂ ਦਾ ਵੀ।
ਤਾਂ ਉੱਚੀ ਉੱਚੀ ਆਵਾਜ਼ 'ਚ ਕਹਿੰਦੇ ਆ, ਕਹਿੰਦੇ ਜਿਹੜੀ ਪਾਲਿਸੀ ਹੈ ਨਾ, ਇਹ ਮਾਫੀਆ ਨੂੰ ਖਤਮ ਕਰਨ ਵਾਲੀ ਪਾਲਿਸੀ ਹੈ। ਇਹ ਗੱਲਾਂ ਹਜਮ ਨਹੀਂ ਆ ਰਹੀਆਂ ਜਿਹੜੇ ਮਾਫੀਆ ਚਲਾਉਂਦੇ।
ਅੱਜ ਦੀ ਤਰੀਕ 'ਚ ਇਹਨਾਂ ਨੇ ਜਿੰਨੀਆਂ ਪਾਲਿਸੀਆਂ ਲਿਆਂਦੀਆਂ, ਇੱਕ ਪਾਲਿਸੀ ਸਕਸੈਸਫੁਲ ਆ ਜਿਹੜੇ ਤੁਹਾਡੇ ਲੋਕਾਂ ਦਾ ਇਹ ਨਹੀਂ ਗਲਾ ਘੁੱਟਿਆ, ਮਤਲਬ ਫੋਰਥ ਪਿੱਲਰ ਦਾ। ਜਿਹੜੇ ਇਹ ਵੀ ਡਿਸੀਜਨ ਆ ਨਾ, ਇਹ ਭਗਵੰਤ ਮਾਨ ਦੇ ਡਿਸੀਜਨ ਨਹੀਂ, ਇਹ ਦਿੱਲੀ ਵਾਲਿਆਂ ਦੇ ਡਿਸੀਜਨ ਆ। ਇਹਨਾਂ ਨੂੰ ਇਹ ਨਹੀਂ ਪਤਾ ਜੇ ਪੰਜਾਬੀ ਨੂੰ ਇੱਕ ਵਾਰੀ ਫੋਨ ਆ ਜਾਵੇ ਨਾ ਡਰਾਉਣ ਲਈ, ਤੇ ਪੰਜਾਬੀ ਦੂਣਾ ਤਕੜਾ ਹੋ ਜਾਂਦਾ, ਕਹਿੰਦਾ ਆ ਜਾਵੇ ਪੱਧਰੇ ਮੈਦਾਨ 'ਚ ਆ ਜਾ, ਤੈਨੂੰ ਦੇਖ ਲੈਂਦੇ ਆ। ਆ ਜਿਹੜੀ ਸਿੱਖਿਆ ਕ੍ਰਾਂਤੀ ਸੀ, ਮੈਨੂੰ ਲੱਗਦਾ ਬਾਥਰੂਮਾਂ ਦਾ ਉਦਘਾਟਨ ਤਾਂ ਸਾਡਾ ਪੰਚ ਵੀ ਨਹੀਂ ਕਰਦਾ। ਜੇ ਸਾਡੇ ਪੰਚ ਨੂੰ ਕਹਿ ਦਿਓ ਨਾ ਵੀ ਯਾਰ ਆਹ ਬਾਥਰੂਮ ਦਾ ਉਦਘਾਟਨ ਤੇ ਤੇਰਾ ਨਾਂ ਲਿਖ ਦਈਏ, ਉਹ ਕਹਿੰਦਾ ਯਾਰ ਇੱਥੇ ਸਾਰਿਆਂ ਨੇ ਜਾਣਾ, ਛੱਡਿਆ ਕਰੋ ਯਾਰ ਸਰਦਾਰ ਸਾਹਿਬ, ਇਹ ਕੀ ਕਰਨ ਲੱਗੇ ਆ ਤੁਸੀਂ। ਤੇ ਇਹਨਾਂ ਦੇ ਐਮ ਐਲ ਏ ਵਿੱਚੇ ਹੀ ਛੱਡ ਗਏ ਸਿੱਖਿਆ ਕ੍ਰਾਂਤੀ ਨੂੰ। ਬਖਤੌਰ ਭਾਈ ਕਾ ਜਿਹੜਾ ਪਿੰਡ ਆ ਬਠਿੰਡੇ 'ਚ, ਇੱਕ ਫੌਜੀ ਦੀਆਂ ਲੱਤਾਂ ਤੋੜ ਦਿੱਤੀਆਂ ਔਰ ਲੱਤਾਂ ਕ੍ਰਸ਼ ਕਰ ਦਿੱਤੀਆਂ, ਤੇ ਫਿਰ ਪੁਲਿਸ ਡਰਾਉਣ ਡਈ ਆ ਉੱਥੇ ਦੇ ਪਿੰਡ ਵਾਸੀਆਂ ਨੂੰ ਭਈ ਬਈ ਇਹ ਜਿਹੜੀ ਤੁਸੀਂ ਹੁਣ ਇਹ ਨਾ ਕਰੋ ਵੀ ਤੁਸੀਂ ਇਹ ਕਹੋ ਵੀ ਸਾਡੇ ਪਿੰਡ ਨਸ਼ਾ ਨਹੀਂ ਵਿਕਦਾ। ਯਾਰ ਪਿੰਡ ਇੰਨੇ ਹੀ ਗੁੰਗੇ ਤਾਂ ਨਹੀਂ ਹੋ ਗਏ, ਪੰਜਾਬੀ ਇੰਨੇ ਹੀ ਤਾਂ ਨਹੀਂ ਕਿਤੇ ਮਰ ਗਏ। ਇਹਨਾਂ ਨੂੰ ਸੰਦੀਪ ਜੀ ਕਿਸੇ ਤੇ ਵੀ ਇਤਬਾਰ ਹੈ, ਇਹਨਾਂ ਨੂੰ ਆਪਣੇ ਐਮ ਐਲ ਏਆਂ ਤੇ ਇਤਬਾਰ ਹੈ ਨਹੀਂ, ਇਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿਸੇ ਆਫੀਸਰ ਤੇ ਇਤਬਾਰ ਹੋਵੇ। ਇਹ ਕੀ ਕਰਦੇ, ਆਪਣੇ ਐਮ ਐਲ ਏਆਂ ਨੂੰ ਰੱਸਾ ਖੁੱਲ੍ਹਾ ਛੱਡ ਕੇ ਉਹ ਜਿੱਦਾਂ ਨਾ ਬੱਕਰੇ ਦੀ ਧੌਣ ਮੋਟੀ ਕਰਦੇ ਆ, ਉਹਦੇ ਤੋਂ ਬਾਅਦ ਫਿਰ ਝਟਕਾਉਣਾ ਹੁੰਦਾ, ਝਟਕਾ ਕੇ ਫਿਰ ਹਲਾਲ ਜਿਹਾ ਕਰਕੇ ਛੱਡ ਦੇਣਾ ਹੁੰਦਾ ਮਾਰਕੀਟ ਦੇ ਵਿੱਚ।
ਸੋਢੀ ਸਾਹਿਬ ਦਾ ਇੱਕ ਭਾਸ਼ਣ ਹੈ, ਕੱਲ੍ਹ ਦੀ ਗੱਲ ਹੀ ਹੈ, ਇਸੇ ਜਿੱਥੇ ਆਪਾਂ ਬੈਠੇ ਇਸੇ ਨਗਰ ਦੇ ਆਲੇ ਦੁਆਲੇ। ਉਹ ਕਹਿੰਦੇ ਕਿ ਡੇਢ ਸਾਲ ਰਹਿ ਗਿਆ, ਜੇ ਵਿਕਾਸ ਕਰਾਉਣਾ ਹੈ ਇਸ ਹਲਕੇ ਦੇ ਲੋਕੋ ਤਾਂ ਸੱਤਾ ਤੇ ਰਲਾ ਚੁਣ ਲਓ, ਸਰਕਾਰ ਤਾਂ ਸਾਡੀ ਹੈ, ਬਗਾਨਾ ਬਣਾ ਕੇ ਕੀ ਕਰੋਗੇ, ਕੀ ਖੱਟ ਲਓਗੇ।
ਨਹੀਂ ਤੇ ਪਹਿਲਾਂ ਸਾਢੇ ਤਿੰਨ ਸਾਲ ਇਹਨਾਂ ਨੇ ਕੀ ਕਰ ਲਿਆ? ਨਾ ਕਿਸੇ ਪਿੰਡ 'ਚ ਕੋਈ ਵਿਕਾਸ ਆ, ਨਾ ਕਿਸੇ ਸ਼ਹਿਰ 'ਚ ਕੋਈ ਵਿਕਾਸ ਆ। ਕਾਰਪੋਰੇਸ਼ਨ 'ਚ ਲੋਕੀ ਤਰਾਹ ਤਰਾਹ ਕਰਦੇ ਹੈਗੇ ਆ, ਪਿੰਡਾਂ 'ਚ ਜਿਹੜੀ ਅਸੀਂ ਗ੍ਰਾਂਟਾਂ ਦੇ ਕੇ ਗਏ ਸੀ ਉਹ ਨਹੀਂ ਲੱਗਣ ਦਿੱਤੀਆਂ। ਹਾਂ, ਇਹਨਾਂ ਦੀ ਇੱਕ ਉਪਲਬਧੀ ਹੈਗੀ ਆ।
ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦਾ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਾ ਹੈ। ਹਰੇਕ ਦੇ ਆਪਣੇ ਆਪਣੇ ਜ਼ੋਰ ਨੇ, ਤਰੀਕੇ ਨੇ, ਸੱਤਾ ਧਿਰ ਦੇ ਆਪਣੇ ਦਾਅਵੇ ਆ, ਪਰ ਵਿਰੋਧੀ ਕਿੰਨਾ ਕੁ ਸੱਤਾ ਨੂੰ ਟੱਕਰ ਦੇ ਪਾਉਂਦੇ ਆ ਸੀਟ ਤੇ ਖਾਸ ਕਰਕੇ, ਇਹ ਸਾਰੇ ਬਾਰੇ ਗੱਲਬਾਤ ਕਰਾਂਗੇ। ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਜੀ ਸਾਡੇ ਨਾਲ ਨੇ। ਉਹ ਕੀ ਸੋਚਦੇ ਸਮਝਦੇ ਆ, ਪ੍ਰਚਾਰ ਦੇ ਦੌਰਾਨ ਉਹਨਾਂ ਨੂੰ ਫੀਡਬੈਕ ਕੀ ਹੈ ਇੱਥੋਂ ਦੇ ਲੋਕਾਂ ਦੀ, ਖਾਸ ਕਰਕੇ ਸਾਰੀ ਗੱਲਬਾਤ ਕਰਾਂਗੇ। ਐਮਐਲਏ ਸਾਹਿਬ, ਜਦੋਂ ਇਸ ਤਰ੍ਹਾਂ ਦੀ ਜ਼ਿਮਨੀ ਚੋਣ ਹੁੰਦੀ ਆ, ਪੂਰੇ ਮਾਹੌਲ ਵਿੱਚੋਂ ਵੇਖਿਆ ਜਾਵੇ ਤਾਂ ਕੋਈ ਖਾਸ ਵੀ ਨਹੀਂ ਹੈ, ਸੱਤਾ ਨੂੰ ਤਾਂ ਵੈਸੇ ਹੀ ਫਰਕ ਨਹੀਂ ਪੈਣਾ, ਸੀਟਾਂ ਸੁੱਖ ਨਾਲ ਪਹਿਲਾਂ ਹੀ ਬੜੀਆਂ, ਪਰ ਕਾਂਗਰਸ ਲਈ ਇਹ ਇੱਕ ਇਮਤਿਹਾਨ ਵੱਡਾ ਹੈ ਕਿ ਆਉਣ ਵਾਲਾ ਸਮਾਂ ਤੈਅ ਕਰਨਾ ਇਸ ਸੀਟ ਨੇ। ਕਿੱਥੇ ਜੇ ਖੜਾ ਦੇਖਦੇ ਹੋ ਕਾਂਗਰਸ ਨੂੰ ਇਸ ਸੀਟ ਦੀ ਪੋਜੀਸ਼ਨ ਤੇ?
ਦੇਖੋ, ਲੋਕੀ ਆਸ਼ੂ ਦੇ ਕੰਮਾਂ ਪ੍ਰਤੀ ਬਹੁਤ ਪੋਜ਼ਿਟਿਵ ਆ। ਸਰਕਾਰ ਜਿੰਨੇ ਹੱਥ ਕੰਡੇ ਅਪਣਾ ਸਕਦੇ ਅਪਣਾ ਰਹੀ ਆ। ਇਹਦਾ ਮਤਲਬ ਇਹ ਹੋਇਆ ਵੀ ਸਰਕਾਰ ਪ੍ਰੋਪਰਲੀ ਡਰੀ ਹੋਈ ਆ, ਕਿਉਂਕਿ ਆਫੀਸ਼ੀਅਲ ਮਸ਼ੀਨਰੀ ਦਾ ਮਿਸਯੂਜ਼, ਖਾਸ ਕਰਕੇ ਪੁਲਿਸ ਦਾ, ਔਰ ਜਿੰਨੇ ਡਿਪਾਰਟਮੈਂਟ ਹੈਗੇ ਆ ਸਾਰੇ ਹੀ ਲਗਭਗ ਇਹਨਾਂ ਨੇ ਇੱਥੇ ਲਾਏ ਆ। ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਖਾਸ ਕਰਕੇ ਜਿੱਦਾਂ ਲੁਧਿਆਣੇ ਲਈ, ਜਿੱਦਾਂ ਤੁਸੀਂ ਕਹਿੰਦੇ ਆ ਵੀ ਇਹਨਾਂ ਦੇ ਪਚਾਨਵੇਂ ਛਿਆਨਵੇਂ ਐਮ ਐਲ ਏ ਤਾਂ ਪਹਿਲਾਂ ਆ।
ਜੀ।
ਅੱਛਾ, ਜੇ ਇੱਕ ਗੁੰਗਾ ਹੋਰ ਪੈਦਾ ਹੋ ਗਿਆ ਤਾਂ ਫਿਰ ਹੋਰ ਕੀ ਫਰਕ ਪੈ ਜਾਊਗਾ? ਮੈਂ ਕਹਿੰਦਾ ਜੇ ਲੋਕੀ ਲੁਧਿਆਣੇ ਦੇ ਕਮਰਸ਼ੀਅਲੀ ਵੀ ਸੋਚਦੇ ਹੋਣ, ਇਹ ਰਾਜ ਸਭਾ ਦਾ ਐਮਪੀ ਆ, ਇਹਨੂੰ ਵੀ ਰੱਖ ਲੈਣ, ਆਸ਼ੂ ਨੂੰ ਵੀ ਜਿਤਾ ਲੈਣ। ਬਈ ਦੇਖੋ, ਲੋਕਾਂ 'ਚ ਇਹ ਫੀਲਿੰਗ ਆ ਵੀ ਆਸ਼ੂ ਹੀ ਆ ਜਿਹੜੇ ਦਿੱਲੀ ਦੇ ਧਾੜਵੀ ਆਏ ਨਾ, ਆਸ਼ੂ ਹੀ ਲੁਧਿਆਣੇ ਵਾਲਿਆਂ ਨੂੰ ਇਹਨਾਂ ਤੋਂ ਬਚਾ ਸਕਦਾ। ਇਹ ਲੋਕਾਂ ਦੀ ਫੀਲਿੰਗ ਆ।
ਇਹ ਕਿਉਂ ਸੋਚ ਰਹੇ ਆ ਲੋਕ?
ਇਹ ਲੋਕ ਇਸ ਕਰਕੇ ਸੋਚ ਰਹੇ ਵੀ ਧਾੜਵੀ ਆਏ ਆ, ਲੁੱਟਣ ਆਏ ਆ। ਹੁਣ ਆਹ ਚੌਵੀ ਹਜ਼ਾਰ ਏਕੜ ਦੀ ਜਿਹੜੀ ਸਕੀਮ ਲੈ ਕੇ ਆਏ ਆ, ਪਿਓਰਲੀ ਇਹ ਇੱਕ ਇੱਕ ਲੁੱਟਣ ਵਾਲਾ ਕੰਮ ਆ। ਚੰਡੀਗੜ੍ਹ ਸ਼ਹਿਰ ਬਾਈ ਹਜ਼ਾਰ ਏਕੜ 'ਚ ਵਸਿਆ ਆ
ਜੀ।
ਤੇ ਹਜੇ ਵੀ ਉੱਥੇ ਅਵੇਲੇਬਿਲਟੀ ਹੈਗੀ ਆ। ਇਹਦਾ ਮਤਲਬ ਇਹ ਹੋਇਆ ਕਿ ਡਿਮਾਂਡ ਐਂਡ ਸਪਲਾਈ ਹੁੰਦੀ ਆ। ਜਦੋਂ ਡਿਮਾਂਡ ਹੀ ਹੈ ਨਹੀਂ, ਉਹ ਮੈਨੂੰ ਲੱਗਦਾ ਲੁਧਿਆਣਾ ਸ਼ਹਿਰ ਅੱਧਾ ਹਜੇ ਖਾਲੀ ਪਿਆ ਹੋਣਾ, ਕਿਉਂਕਿ ਹਰ ਸਾਲ 'ਚ ਮੇਰਾ ਖਿਆਲ ਸੌ ਏਕੜ ਤੋਂ ਜ਼ਿਆਦਾ ਡਿਵੈਲਪਮੈਂਟ ਨਹੀਂ ਹੁੰਦੀ। ਇਹਨਾਂ ਨੇ ਹਰ ਸ਼ਹਿਰ ਦੇ ਵਿੱਚ ਹਜ਼ਾਰ ਹਜ਼ਾਰ ਏਕੜ ਅਨਾਉਂਸ ਕਰ ਦਿੱਤਾ। ਇਹ ਅਸਲੀ ਗੱਲ ਹੈ, ਕਿਸਾਨਾਂ ਦਾ ਐਡਾ ਵੱਡਾ ਨੁਕਸਾਨ ਕਰਨ ਲੱਗੇ ਹੋਏ ਆ। ਕਿਸਾਨਾਂ ਦਾ ਕੱਲਿਆਂ ਦਾ ਨਹੀਂ, ਵਪਾਰੀਆਂ ਦਾ ਵੀ।
ਪਰ ਉਹ ਤਾਂ ਉੱਚੀ ਉੱਚੀ ਆਵਾਜ਼ 'ਚ ਕਹਿੰਦੇ ਆ, ਕਹਿੰਦੇ ਜਿਹੜੀ ਪਾਲਿਸੀ ਹੈ ਨਾ, ਇਹ ਮਾਫੀਆ ਨੂੰ ਖਤਮ ਕਰਨ ਵਾਲੀ ਪਾਲਿਸੀ ਹੈ। ਇਹ ਗੱਲਾਂ ਹਜਮ ਨਹੀਂ ਆ ਰਹੀਆਂ ਜਿਹੜੇ ਮਾਫੀਆ ਚਲਾਉਂਦੇ ਸੀ।
ਅੱਜ ਅੱਜ ਦੀ ਤਰੀਕ 'ਚ ਇਹਨਾਂ ਨੇ ਜਿੰਨੀਆਂ ਪਾਲਿਸੀਆਂ ਲਿਆਂਦੀਆਂ, ਇੱਕ ਪਾਲਿਸੀ ਸਕਸੈਸਫੁਲ ਆ, ਜਿਹੜੇ ਤੁਹਾਡੇ ਲੋਕਾਂ ਦਾ ਇਹ ਨਹੀਂ ਗਲਾ ਘੁੱਟਿਆ, ਮਤਲਬ ਫੋਰਥ ਪਿੱਲਰ ਦਾ। ਉਹ ਵੀ ਜਿਹੜੇ ਕਾਫੀ ਜਿਹੜੇ ਬਾਕੀ ਘਰਾਣੇ ਸੀ ਉਹ ਰੱਜ ਰੁੱਝ ਗਏ, ਤੁਸੀਂ ਥੋੜ੍ਹੇ ਜਿਹੇ ਰਹਿ ਗਏ ਸੀ। ਹੁਣ ਤੁਹਾਡੇ ਕਦੀ ਸੀ I D, ਕਦੀ ਕੁਛ, ਕਦੀ ਕੁਛ। ਅਸਲੀ ਗੱਲ ਹੈ ਵੀ ਜਿਹੜੇ ਪੰਜਾਬ ਦੀ ਆਵਾਜ਼ ਚੁੱਕਦੇ ਆ, ਮੈਨੂੰ ਲੱਗਦਾ ਤੁਸੀਂ ਪੰਜ ਸੱਤ ਜਣੇ ਰਹਿ ਗਏ, ਬਾਕੀ ਤਾਂ ਮੁੱਕ ਗਿਆ ਕੰਮ।
ਸੋ ਤੁਹਾਡੀਆਂ ਸੀ I D, ਤੁਹਾਡਾ ਹੀ ਦੂਜਾ ਤੀਜਾ, ਮੈਂ ਤਾਂ ਇਸ ਗੱਲ ਤੇ ਹੈਰਾਨ ਆ। ਇਹ ਵੀ ਜਿਹੜੇ ਇਹ ਵੀ ਡਿਸੀਜਨ ਆ ਨਾ, ਇਹ ਭਗਵੰਤ ਮਾਨ ਦੇ ਡਿਸੀਜਨ ਨਹੀਂ, ਇਹ ਦਿੱਲੀ ਵਾਲਿਆਂ ਦੇ ਡਿਸੀਜਨ ਆ। ਇਹਨਾਂ ਨੂੰ ਇਹ ਨਹੀਂ ਪਤਾ ਜੇ ਪੰਜਾਬੀ ਨੂੰ ਇੱਕ ਵਾਰੀ ਫੋਨ ਆ ਜਾਵੇ ਨਾ ਡਰਾਉਣ ਲਈ, ਤੇ ਪੰਜਾਬੀ ਦੂਣਾ ਤਕੜਾ ਹੋ ਜਾਂਦਾ, ਕਹਿੰਦਾ ਆ ਜਾ ਵੀ ਪੱਧਰੇ ਮੈਦਾਨ 'ਚ ਆ ਜਾ, ਤੈਨੂੰ ਦੇਖ ਲੈਂਦੇ ਆ। ਇਹ ਅਸਲੀਅਤ ਇਹ ਆ। ਆ ਜਿਹੜੀ ਸਿੱਖਿਆ ਕ੍ਰਾਂਤੀ ਸੀ, ਮੈਨੂੰ ਲੱਗਦਾ ਬਾਥਰੂਮਾਂ ਦਾ ਉਦਘਾਟਨ ਤਾਂ ਸਾਡਾ ਪੰਚ ਵੀ ਨਹੀਂ ਕਰਦਾ। ਜੇ ਸਾਡੇ ਪੰਚ ਨੂੰ ਕਹਿ ਦਿਓ ਨਾ ਵੀ ਯਾਰ ਆਹ ਬਾਥਰੂਮ ਦਾ ਉਦਘਾਟਨ ਤੇ ਤੇਰਾ ਨਾਂ ਲਿਖ ਦਈਏ, ਉਹ ਕਹਿੰਦਾ ਯਾਰ ਇੱਥੇ ਸਾਰਿਆਂ ਨੇ ਜਾਣਾ, ਛੱਡਿਆ ਕਰੋ ਯਾਰ ਸਰਦਾਰ ਸਾਹਿਬ, ਇਹ ਕੀ ਕਰਨ ਲੱਗੇ ਆ ਤੁਸੀਂ? ਤੇ ਇਹਨਾਂ ਦੇ ਐਮ ਐਲ ਏ ਵਿੱਚੇ ਹੀ ਛੱਡ ਗਏ ਸਿੱਖਿਆ ਕ੍ਰਾਂਤੀ ਨੂੰ। ਫਿਰ ਆ ਜਿਹੜੀ ਆਹ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਸੀ ਇਕੱਤੀ ਮਈ ਤੋਂ, ਇਕੱਤੀ ਮਈ ਤੋਂ ਬਾਅਦ ਮੈਂ ਤਾਂ ਉੱਥੇ ਬਖਤੌਰ ਭਾਈ ਕਾ ਜਿਹੜਾ ਪਿੰਡ ਆ ਉੱਥੇ ਬਠਿੰਡੇ 'ਚ, ਇੱਕ ਫੌਜੀ ਦੀਆਂ ਲੱਤਾਂ ਤੋੜ ਦਿੱਤੀਆਂ ਔਰ ਲੱਤਾਂ ਕ੍ਰਸ਼ ਕਰ ਦਿੱਤੀਆਂ, ਤੇ ਫਿਰ ਪੁਲਿਸ ਡਰਾਉਣ ਡਈ ਆ ਉੱਥੇ ਦੇ ਪਿੰਡ ਵਾਸੀਆਂ ਨੂੰ ਵੀ ਬਈ ਇਹ ਜਿਹੜੀ ਤੁਸੀਂ ਹੁਣ ਇਹ ਨਾ ਕਰੋ ਵੀ ਤੁਸੀਂ ਇਹ ਕਹੋ ਵੀ ਸਾਡੇ ਪਿੰਡ ਨਸ਼ਾ ਨਹੀਂ ਵਿਕਦਾ। ਯਾਰ ਪਿੰਡ ਇੰਨੇ ਹੀ ਗੁੰਗੇ ਤਾਂ ਨਹੀਂ ਹੋ ਗਏ, ਪੰਜਾਬੀ ਇੰਨੇ ਹੀ ਤਾਂ ਨਹੀਂ ਕਿਤੇ ਮਰ ਗਏ। ਸੋ ਇਹ ਇਹਨਾਂ ਦੇ ਹਾਲਾਤ ਹੈ, ਇਹ ਇਹਨਾਂ ਦੀ ਪੁਲਿਸ ਦਾ ਪ੍ਰੈਸ਼ਰ, ਪੁਲਿਸ ਤੇ ਇਹਨਾਂ ਦਾ ਪ੍ਰੈਸ਼ਰ ਹੈ। ਔਰ ਇੱਕ ਹੋਰ ਮੈਂ ਸੰਦੀਪ ਜੀ ਤੁਹਾਨੂੰ ਗੱਲ ਕਹਿਣੀ ਚਾਹੁੰਦਾ, ਜਿੰਨੇ ਮੁੰਡੇ ਜਿੰਨੇ ਆਫੀਸਰ ਸਸਪੈਂਡ ਕੀਤੇ ਆ ਸਾਰੇ ਪੰਜਾਬੀ, ਸਾਰੇ ਸਿੱਖ, ਤੁਸੀਂ ਕਰਕੇ ਦੇਖ ਲਓ, ਭਾਵੇਂ ਪਰਮਾਰ ਸੀ, ਚਾਹੇ ਸਵਰਨਦੀਪ ਸੀ, ਚਾਹੇ ਹਰਪ੍ਰੀਤ ਸੀ, ਆ ਚਾਹੇ ਆ ਜਿਹੜਾ ਜਗਤਪ੍ਰੀਤ, ਮਤਲਬ ਸਾਰੇ ਹੀ ਸਿੱਖਾਂ ਨੂੰ ਤੁਸੀਂ ਟਾਰਗੇਟ ਕਰਦੇ ਹੋ ਯਾਰ, ਸਾਰੇ ਪੰਜਾਬੀਆਂ ਨੂੰ ਟਾਰਗੇਟ ਕਰਦੇ ਹੋ। ਮੈਂ ਇਸ ਗੱਲ ਲਈ ਇਸ ਤਰ੍ਹਾਂ ਨਹੀਂ ਇਹਨੂੰ ਲੈਣਾ ਚਾਹੁੰਦਾ ਵੀ ਹਾਂ ਵੀ ਕੱਲ੍ਹ ਨੂੰ ਤੁਹਾਡੇ ਨਾਲ ਪੁਲਿਸ ਹੀ ਨਾ ਕਿਤੇ ਬਾਗੀ ਹੋ ਜਾਵੇ ਤੁਹਾਡੇ ਕੋਲੋਂ। ਸੋ ਇਸ ਕਰਕੇ ਜਿਹੜੇ ਬੰਦੇ ਨਹੀਂ ਕੋਈ ਮਾੜਾ ਕੰਮ ਕਰਨਾ ਚਾਹੁੰਦੇ ਜਾਂ ਸਰਕਾਰ ਦੇ ਮਾੜੇ ਆਰਡਰਾਂ ਨੂੰ ਓਬੇ ਨਹੀਂ ਕਰਨਾ ਚਾਹੁੰਦੇ, ਤੇ ਉਹਨਾਂ ਨੂੰ ਫਿਰ ਦੂਜੇ ਪਾਸੇ ਨੂੰ ਹੋ ਜਾਓ। ਸੋ ਮੈਨੂੰ ਦੱਸ ਦਿਓ ਤੁਹਾਡੀ ਕਿਹੜੀ ਪਾਲਿਸੀ ਆ।
ਇਹਨਾਂ ਚੀਜ਼ਾਂ ਨੂੰ ਤੇ ਉਹ ਇਸ ਤਰ੍ਹਾਂ ਲੈਂਦੇ ਆ ਸਰਕਾਰ, ਕਹਿੰਦੇ ਦੇਖੋ ਅਸੀਂ ਨਾ ਆਪਣਾ ਛੱਡਦੇ ਆ ਨਾ ਬਗਾਨਾ, ਜਿਹੜਾ ਮਾੜਾ ਕੰਮ ਕਰੂ, ਮੈਰਿਟ ਤੋਂ ਪਰਾਂ ਜਾ ਕੇ ਕੰਮ ਕਰੂ, ਅਸੀਂ ਉਹ ਬਖਸ਼ਣਾ ਨਹੀਂ।
ਇਹਨਾਂ ਦਾ ਜਿਹੜਾ ਸਾਡੇ ਰਮਨ ਅਰੋੜਾ ਜਲੰਧਰ ਵਾਲਾ, ਇਹ ਕੀ ਕਰਦੇ ਆ? ਇਹਨਾਂ ਨੂੰ ਸੰਦੀਪ ਜੀ ਕਿਸੇ ਤੇ ਵੀ ਇਤਬਾਰ ਹੈ ਨਹੀਂ, ਇਹਨਾਂ ਨੂੰ ਆਪਣੇ ਐਮ ਐਲ ਏਆਂ ਤੇ ਇਤਬਾਰ ਹੈ ਨਹੀਂ, ਇਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿਸੇ ਆਫੀਸਰ ਤੇ ਇਤਬਾਰ ਹੋਵੇ। ਇਹ ਕੀ ਕਰਦੇ, ਆਪਣੇ ਐਮ ਐਲ ਏਆਂ ਨੂੰ ਰੱਸਾ ਖੁੱਲ੍ਹਾ ਛੱਡ ਕੇ ਉਹ ਜਿੱਦਾਂ ਨਾ ਬੱਕਰੇ ਦੀ ਧੌਣ ਮੋਟੀ ਕਰਦੇ ਆ, ਉਹਦੇ ਤੋਂ ਬਾਅਦ ਫਿਰ ਝਟਕਾਉਣਾ ਹੁੰਦਾ, ਝਟਕਾ ਕੇ ਫਿਰ ਹਲਾਲ ਜਿਹਾ ਕਰਕੇ ਛੱਡ ਦੇਣਾ ਹੁੰਦਾ ਮਾਰਕੀਟ ਦੇ ਵਿੱਚ। ਸਿੰਗਲਾ ਇੱਦਾਂ ਕੀਤਾ ਹੈ ਨਾ, ਜਦੋਂ ਸੰਗਰੂਰ ਦੀ ਇਲੈਕਸ਼ਨ ਸੀ, ਸਰਾਰੀ ਸੀਗਾ, ਉਹਦੇ ਤੋਂ ਬਾਅਦ ਹੋਰ ਦੋ ਤਿੰਨ ਸੀਗੇ ਇਹਨਾਂ ਦੇ, ਆ ਹੁਣ ਲੇਟ ਹੈਂ ਅਮਿਤ ਰਤਨ ਸੀ, ਇਹਦੇ ਤੋਂ ਬਾਅਦ ਹੁਣ ਆਹ ਸਾਡੇ ਰਮਨ ਅਰੋੜਾ ਆ, ਇਹਦੇ ਤੋਂ ਬਾਅਦ ਹੁਣ ਪਤਾ ਨਹੀਂ ਕਿਹਦੀ ਵਾਰੀ ਹੈ। ਸੋ ਇਸ ਕਰਕੇ ਔਰ ਦੇਖੋ ਸਿੰਗਲਾ ਜਿਹੜਾ ਸੀ ਉਹਦਾ ਚਲਾਨ ਵੀ ਨਹੀਂ ਕੋਰਟ 'ਚ ਪੇਸ਼ ਕੀਤਾ, ਉਹਦੀ ਕੈਂਸਲੇਸ਼ਨ ਰਿਪੋਰਟ ਫਾਈਲ ਕਰ ਦਿੱਤੀ। ਬਈ ਤੁਸੀਂ ਉਸ ਚੀਫ ਮਿਨਿਸਟਰ ਤੇ ਕਿਵੇਂ ਵਿਸ਼ਵਾਸ ਕਰ ਸਕਦੇ ਹੋ ਜਿਹੜਾ ਚੀਫ ਮਿਨਿਸਟਰ ਇਹ ਕਵੇ ਵੀ ਮੇਰੇ ਕੋਲ ਤਾਂ ਇਹਦੇ ਤੇ ਸਬੂਤ ਹੈਗੇ ਆ? ਹੁਣ ਜੇ ਚੀਫ ਮਿਨਿਸਟਰ ਹੀ ਕਹੀ ਜਾਵੇ ਤੇ ਫਿਰ ਅਲਟੀਮੇਟਲੀ ਵਿਸ਼ਵਾਸ, ਕਿਉਂਕਿ ਦੇਖੋ ਸਰਕਾਰਾਂ ਵਿਸ਼ਵਾਸ ਤੇ ਚੱਲਦੀਆਂ।
ਇਹਨਾਂ ਬਾਹਰਲੀਆਂ ਗੱਲਾਂ ਦਾ ਹਾਲਾਂਕਿ ਪੰਜਾਬ ਨਾਲ ਸਿੱਧਾ ਸੰਬੰਧ ਹੈ, ਪਰ ਇਸ ਚੋਣ ਦੇ ਉੱਤੇ ਅਸਰ ਵੇਖਣ ਨੂੰ ਮਿਲ ਰਿਹਾ, ਤੁਹਾਨੂੰ ਲੱਗਦਾ ਕਿ ਇਹਦਾ ਫਰਕ ਪਊਗਾ?
ਬਿਲਕੁਲ ਵੇਖਣ ਨੂੰ ਅਸਰ ਮਿਲ ਰਿਹਾ ਹੈਗਾ ਔਰ ਲੋਕ ਇਹ ਠੀਕ ਆ ਵੀ ਇਹਨਾਂ ਨੇ ਹਰ ਹੱਥ ਕੰਡੇ ਵਰਤਦੇ ਆ, ਇੰਡਸਟਰੀਲਿਸਟ 'ਤੇ ਵੀ ਵਰਤਦੇ ਆ, ਹੋਰ ਆਲੇ ਦੁਆਲੇ ਵੀ ਵਰਤਦੇ ਆ, but at the same time ਲੋਕ ਅੰਦਰੋਂ ਤਿਆਰ ਹੋਏ ਆ ਆਸ਼ੂ ਨੂੰ ਜਿਹੜਾ ਉਹ ਵੋਟਾਂ ਪਾਉਣ ਲਈ।
ਮੁੱਖ ਮੰਤਰੀ ਸਾਹਿਬ ਦਾ ਇੱਕ ਭਾਸ਼ਣ ਹੈ, ਕੱਲ੍ਹ ਦੀ ਗੱਲ ਹੀ ਹੈ, ਇਸੇ ਜਿੱਥੇ ਆਪਾਂ ਬੈਠੇ ਇਸੇ ਨਗਰ ਦੇ ਆਲੇ ਦੁਆਲੇ, ਉਹ ਕਹਿੰਦੇ ਕਿ ਡੇਢ ਸਾਲ ਰਹਿ ਗਿਆ, ਜੇ ਵਿਕਾਸ ਕਰਾਉਣਾ ਹੈ ਇਸ ਹਲਕੇ ਦੇ ਲੋਕੋ ਤਾਂ ਸੱਤਾ ਤੇ ਰਲਾ ਚੁਣ ਲਓ, ਸਰਕਾਰ ਤਾਂ ਸਾਡੀ ਹੈ, ਬਗਾਨਾ ਬਣਾ ਕੇ ਕੀ ਕਰੋਗੇ, ਕੀ ਖੱਟ ਲਾਉਂਗੇ?
ਨਹੀਂ ਤੇ ਪਹਿਲਾਂ ਸਾਢੇ ਤਿੰਨ ਸਾਲ ਇਹਨਾਂ ਨੇ ਕੀ ਕਰ ਲਿਆ? ਸਾਡੇ ਕਿਸੇ ਮੇਰਾ ਤਾਂ ਮੇਰਾ ਤਾਂ ਹਲਕਾ ਵੀ ਜਿਹੜਾ ਆ ਉਹ ਅੱਧਾ ਕੁ ਪੇਂਡੂ ਅੱਧਾ ਕੁ ਸ਼ਹਿਰੀ ਆ, ਨਾ ਕਿਸੇ ਪਿੰਡ 'ਚ ਕੋਈ ਵਿਕਾਸ ਆ, ਨਾ ਕਿਸੇ ਸ਼ਹਿਰ 'ਚ ਕੋਈ ਵਿਕਾਸ ਆ। ਕਾਰਪੋਰੇਸ਼ਨ 'ਚ ਲੋਕੀ ਤਰਾਹ ਤਰਾਹ ਕਰਦੇ ਹੈਗੇ ਆ, ਪਿੰਡਾਂ 'ਚ ਜਿਹੜੀ ਅਸੀਂ ਗ੍ਰਾਂਟਾਂ ਦੇ ਕੇ ਗਏ ਸੀ ਉਹ ਨਹੀਂ ਲੱਗਣ ਦਿੱਤੀਆਂ। ਹਾਂ, ਇਹਨਾਂ ਦੀ ਇੱਕ ਉਪਲਬਧੀ ਹੈਗੀ ਆ। ਇਹਨਾਂ ਦੀ ਦੂਜੀ ਉਪਲਬਧੀ ਇਹ ਆ ਕਿ ਜਿਹੜਾ ਪਬਲਿਸਿਟੀ ਦਾ ਬਜਟ ਆ ਉਹ ਬਾਰਾਂ ਸੌ ਕਰੋੜ ਦਾ ਕਰ ਲਿਆ। ਉਹ ਇੱਕ ਬਹੁਤ ਵਧੀਆ ਇਹਨਾਂ ਦੀ ਪਬਲਿਸਿਟੀ ਆ ਵੀ ਤਾਂ ਕਿ ਕੰਮ ਬਿਲਕੁਲ ਨਾ ਕਰੋ ਤੇ ਪਬਲਿਸਾਈਜ਼ ਉਹਨੂੰ ਇੱਦਾਂ ਕਰੋ। ਹੁਣ ਦਿੱਲੀ ਦੇ ਵਿੱਚ ਜਿਹੜੀਆਂ ਪਰਤਾਂ ਖੁੱਲ੍ਹ ਰਹੀਆਂ, ਜਿਹੜਾ ਪੰਜ ਕਰੋੜ ਬਜਟ ਦਾ ਕੰਮ ਸੀ ਉਹਦੇ 'ਤੇ ਪੰਜਾਹ ਕਰੋੜ ਦਾ ਪਬਲਿਸਿਟੀ ਦਾ ਬਜਟ, ਇਹ ਇਹਨਾਂ ਦੀ ਉਪਲਬਧੀ ਹੈਗੀ ਆ। ਮਤਲਬ ਜਿਹੜਾ ਇੱਕ ਝੂਠ ਬੋਲਿਆ ਆ ਉਹਨੂੰ ਸੌ ਵਾਰੀ ਜਦੋਂ ਤੁਸੀਂ ਕਹੋਗੇ ਉਹਨੂੰ ਸੱਚ ਦੇ ਵਿੱਚ ਕਨਵਰਟ ਕਰਨ ਦੀ ਕੋਸ਼ਿਸ਼ ਕਰਦੇ ਆ।
ਇਹ ਸਾਰਿਆਂ ਮਸਲਿਆਂ ਨੂੰ ਧਿਆਨ 'ਚ ਰੱਖ ਕੇ ਤੈਅ ਤਾਂ ਵੋਟਰਾਂ ਨੇ ਆਖਰਕਾਰ ਕਰਨਾ ਹੈ, ਪਰ ਸੱਤਾ ਧਿਰ ਦੀਆਂ ਜਿੱਥੇ ਤੁਸੀਂ ਕਹਿੰਦੇ ਕਿ ਕਮੀਆਂ ਬਹੁਤ ਹੈ, ਕਾਂਗਰਸ ਪਾਰਟੀ ਟੱਕਰ ਦੇ ਵਿੱਚ ਹੈ, ਤੁਸੀਂ ਕਹਿੰਦੇ ਹੋ ਟੱਕਰ ਘੱਟ ਹੈ ਵੱਧ ਹੈ ਬਾਅਦ 'ਚ ਪਤਾ ਲੱਗਣਾ, ਪਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਜਿਹੜੇ ਇੰਜਣ ਹੈ ਉਹ ਵੀ ਤੇ ਆਪੋ ਆਪਦੀ ਦਿਸ਼ਾ 'ਚ ਚੱਲੀ ਜਾਂਦੇ ਆ ਨਾ, ਇਹ ਬੜੀ ਗੱਲ ਹੋ ਰਹੀ ਹੈ।
ਕੋਈ ਇਹੋ ਜਿਹੀ ਗੱਲ ਨਹੀਂ ਹੈ। ਦੇਖੋ ਪਿਛਲੀ ਇਲੈਕਸ਼ਨ ਜਿਹੜੀ ਸੀ ਨਾ ਜਲੰਧਰ ਦੀ ਬਾਈ ਇਲੈਕਸ਼ਨ, ਉੱਥੇ ਨਾ ਬਹੁਤ ਲੀਡਰਾਂ ਦਾ ਜਮਾਵੜਾ ਇਕੱਠਾ ਹੋ ਗਿਆ ਸੀ। ਕੀ ਹੁੰਦਾ, ਜਿਹੜਾ ਸਾਡਾ ਛੋਟਾ ਵਰਕਰ ਹੁੰਦਾ ਉਹ ਬੇਸਿਕਲੀ ਉਹਨਾਂ ਲੀਡਰਾਂ ਨੂੰ ਸਾਂਭਣ 'ਤੇ ਹੀ ਲੱਗਾ ਰਹਿੰਦਾ। ਸੋ ਇਸ ਵਾਰੀ ਇਹ ਕਿਹਾ ਸੀ ਵੀ ਯਾਰ ਉਨੇ ਕੁ ਲਾਓ ਜਿੰਨੇ ਕੁ ਬੇਸਿਕਲੀ ਆਪਣੀ ਆਪਣੀ ਬੂਥ। ਅਸੀਂ ਹੁਣ ਇੱਕ ਇੱਕ ਦੋ ਦੋ ਬੂਥ ਲੈ ਕੇ ਬੈਠੇ ਹਾਂ, ਤਿੰਨ ਤਿੰਨ ਕੋਈ ਬੂਥ ਲੈ ਕੇ ਬੈਠਾ, ਆਪਣੀਆਂ ਟੀਮਾਂ ਲੱਗੀਆਂ।
ਜੀ,
ਅਲਟੀਮੇਟਲੀ ਤਾਂ ਕੰਮ ਤਾਂ ਲੋਕਲ ਨਹੀਂ ਕਰਨਾ ਹੈਗਾ। ਸੋ ਇਸ ਕਰਕੇ ਮੈਨੂੰ ਇਹਦੇ 'ਚ ਕੋਈ ਬਹੁਤੀ ਵੱਡੀ ਪ੍ਰੋਬਲਮ ਲੱਗਦੀ ਨਹੀਂ ਹੈ।
ਕਾਂਗਰਸ ਦੇ ਬਾਰੇ ਜੋ ਬਾਹਰੋਂ ਦਿਖਦਾ ਉਹ ਅੰਦਰ ਨਹੀਂ ਹੈ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਮਤਲਬ ਸਾਰੇ ਹੀ ਔਨ ਐਂਡ ਆਫ ਜਿਹੜੇ ਆ ਉਹ ਆ ਰਹੇ ਹੈਗੇ, ਕਿਉਂਕਿ ਵੱਡੀਆਂ ਮੀਟਿੰਗਾਂ ਗਰਮੀ ਬਹੁਤ ਆ, ਹੋ ਨਹੀਂ ਸਕਦੀਆਂ।
ਜੀ,
ਸੋ ਅਸੀਂ ਜਿਹੜੇ ਸਾਡੇ ਵੱਡੇ ਲੀਡਰ ਆ ਉਹਨਾਂ ਨੂੰ ਕਿਉਂ ਇੰਨਾ ਜਿਹੜਾ ਆ ਉਹ ਤਕਲੀਫ ਦੇਣੀ ਹੈਗੀ।
ਲੁਧਿਆਣੇ ਦੇ ਮੱਦੇਨਜ਼ਰ ਇਹਦਾ ਪਰਛਾਵਾਂ ਪੈਣਾ ਸਤਾਈ 'ਚ ਸੁਭਾਵਿਕ ਜਿਹੀ ਗੱਲ ਹੈ। ਕਿੱਥੇ ਜੇ ਖੜੇ ਦੇਖਦੇ ਹੋ, ਹੋਰ ਕਿਹੜਾ ਐਸਾ ਮਸਲਾ ਰਹਿ ਗਿਆ ਜਿਹੜਾ ਬਤੌਰ ਆਪੋਜੀਸ਼ਨ ਦੇ ਵਿੱਚ ਰਹਿ ਕੇ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਇਹਦੇ ਤੇ ਕੰਮ ਕਰ ਲੇ, ਨਹੀਂ ਤਾਂ ਫਿਰ ਨਤੀਜੇ ਮਾੜੇ ਨਿਕਲ ਸਕਦੇ ਆ?
ਨਹੀਂ ਦੇਖੋ, ਮੈਨੂੰ ਤਾਂ ਸੰਦੀਪ ਜੀ ਇਹਨਾਂ ਤੇ ਕੋਈ ਸ਼ੱਕ ਹੀ ਹੈ ਨਹੀਂ ਵੀ ਇਹਨੇ ਕੁਛ ਨਹੀਂ ਕਰਨਾ।
ਪਰ ਫਿਰ ਵੀ ਕਈ ਵਾਰੀ ਕੀ ਹੁੰਦਾ, ਇੱਕ ਝਟਕਾ ਜਿਹਾ ਦੇ ਕੇ ਦੇਖ ਲਓ, ਕਈ ਵਾਰੀ ਨਹੀਂ, ਕਈ ਵਾਰੀ ਬੰਦੇ ਨੂੰ ਬਿਜਲੀ ਦਾ ਝਟਕਾ ਜਿਹਾ ਦੇ ਦੇਵੇ ਤਾਂ ਸ਼ਾਇਦ ਸ਼ਾਇਦ ਉਹ ਮਾੜਾ ਮੋਟਾ ਸਿੱਧਾ ਸੁੱਧਾ ਹੋ ਜਾਵੇ। ਮੈਨੂੰ ਇਹਨਾਂ 'ਤੇ ਕੋਈ ਮਤਲਬ ਸ਼ੱਕ ਸ਼ੁਬਾ ਹੀ ਨਹੀਂ ਹੈ ਵੀ ਇਹਨਾਂ ਨੇ ਕੁਛ ਨਹੀਂ ਕਰਨਾ। But at the same time ਜੇ ਇਹ ਇਲੈਕਸ਼ਨ ਖਾਸ ਕਰਕੇ ਜਿੱਤ ਜਾਂਦੇ ਆ, ਕੋਈ ਇਹੋ ਜਿਹੀ ਗੱਲ ਵੀ ਹੈ ਨਹੀਂ ਵੀ ਇਹ ਸਤਾਈ ਲਈ ਸਾਰਾ ਕੁਛ ਹੀ ਇਹੀ ਹੋ ਜਾਣਾ, ਕਿਉਂਕਿ ਪੰਜਾਬੀ ਸਮੇਂ-ਸਮੇਂ 'ਤੇ ਜਿਹੜਾ ਆ ਉਹ ਡਿਸੀਜ਼ਨ ਲੈਂਦਾ ਹੈਗਾ। ਪੰਜਾਬੀ ਦਾ ਅਖੀਰ ਕਈ ਵਾਰੀ ਪੰਦਰਾਂ ਦਿਨਾਂ ਦੇ ਵਿੱਚ ਇਹੋ ਜਿਹੀ ਪਿਛਲੀ ਵਾਰੀ ਜਿਹੜੀ ਹਨੇਰੀ ਜਿਹੀ ਆਈ, ਉਹ ਮੈਨੂੰ ਲੱਗਦਾ ਪਿਛਲੇ ਦਸਾਂ ਬਾਰਾਂ ਦਿਨਾਂ 'ਚ ਹੀ ਆਈ, ਅਤੇ ਉਸ ਬਾਂਬਰੋਲੇ ਦੇ ਵਿੱਚ ਹੀ ਆ ਇੰਨਾ ਗੰਦ ਇਕੱਠਾ ਹੋ ਗਿਆ। ਰਿਐਲਿਟੀ ਤਾਂ ਇਹ ਆ, ਥੋੜ੍ਹੇ ਹੈਗੇ ਆ, ਮੈਂ ਨਹੀਂ ਕਹਿੰਦਾ ਇਹਨਾਂ 'ਚ ਨਹੀਂ ਹੈਗੇ, ਹੈਗੇ ਆ, ਪਰ ਉਹ ਵੀ ਗੁੰਗੇ ਹੋ ਗਏ।
ਜਿਨ੍ਹਾਂ ਨੂੰ ਤੁਸੀਂ ਗੰਦ ਦੱਸਦੇ ਆ, ਕਹਿੰਦੇ ਮੋਬਾਈਲ ਠੀਕ ਕਰਨ ਵਾਲਾ ਜੇ ਆ ਗਿਆ ਪਰ ਪੌੜੀਆਂ ਚੜ੍ਹ ਕੇ ਵਿਧਾਨ ਸਭਾ ਦੀਆਂ, ਬਰਦਾਸ਼ਤ ਕਿਉਂ ਨਹੀਂ ਹੁੰਦੇ?
ਮੈਨੂੰ ਨਹੀਂ ਨਹੀਂ ਮੈਂ ਇਹ ਮੈਂ ਇਸ ਐਂਗਲ ਨਾਲ ਕਦੀ ਵੀ ਨਹੀਂ ਕਿਹਾ। ਮੈਂ ਕਹਿੰਦਾ ਬੰਦਾ, ਮੈਂ ਕਹਿੰਦਾ ਚਾਹੇ ਮੋਬਾਈਲ ਵੇਚਦਾ ਹੋਵੇ, ਚਾਹੇ ਹੋਰ ਕੋਈ ਕੰਮ ਕਰਦਾ ਹੋਵੇ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਲੇਕਿਨ ਐਟ the same time ਅਸੀਂ ਉੱਥੇ ਇੰਟੈਲੀਜੈਂਟਲੀ ਪੰਜਾਬ ਦੀ ਵਿਧਾਨ ਸਭਾ ਦੀ ਉੱਥੇ ਗੱਲ ਤਾਂ ਬਿਹਤਰ ਕਰੀਏ। ਮੈਂ ਤਾਂ ਕਹਿੰਦਾ ਕੁਛ ਚੰਗੇ ਬੰਦੇ ਵੀ ਹੈਗੇ ਆ, ਪਰ ਉਹ ਬਿਲਕੁਲ ਉਹਨਾਂ ਨੂੰ ਇਹ ਹੁਕਮ ਨਹੀਂ ਹੈਗਾ ਵੀ ਉਹ ਪੰਜਾਬ ਦੀ ਗੱਲ ਕਰ ਸਕਣ। ਜੋ ਸਕ੍ਰਿਪਟ ਲਿਖ ਕੇ ਆਉਂਦੀ ਆ, ਹੁਣ ਉੱਧਰ ਤੁਹਾਨੂੰ ਯਾਦ ਹੀ ਹੋਣਾ ਜਿਹੜਾ ਆਪਣਾ ਵਿਧਾਨ ਸਭਾ ਦਾ ਸੈਸ਼ਨ ਸੀ, ਜਿਹਦੇ ਵਿੱਚ ਇਹਨਾਂ ਨੇ ਸਾਡੇ ਸਪੀਕਰ ਸਾਹਿਬ ਨੇ ਕਹਿ ਦਿੱਤਾ ਸੀ ਵੀ ਹਾਂ ਵੀ ਇਹ ਤਾਂ ਨਸ਼ਾ ਤਾਂ ਇਸ ਕਰਕੇ ਵੱਧ ਗਿਆ ਵੀ ਇਹਨਾਂ ਨੇ ਰਸਤੇ ਬੰਦ ਕੀਤੇ ਹੋਏ ਆ। ਅਤੇ ਮੈਨੂੰ ਬੜੀ ਗੰਦੀ ਤਰੀਕੇ ਨਾਲ ਉਹ ਬੋਲੇ ਸੀ ਵੀ ਹਾਂ ਹਾਂ ਜੇ ਨਹੀਂ ਬੋਲਣਾ ਆਉਂਦਾ ਤਾਂ ਅੱਛਾ। ਮੈਂ ਕਿਹਾ ਵੀ ਇਹਦਾ ਮਤਲਬ ਇਹ ਹੋਇਆ ਵੀ ਤੁਸੀਂ ਪਹਿਲਾਂ ਪੜ੍ਹਦੇ ਵੀ ਹੈ ਨਹੀਂ, ਉਹ ਲਿਖ ਕੇ ਭੇਜਦੇ ਆ, ਉਹੀ ਫਿਰ ਰਿਕਾਰਡਿੰਗ ਹੋ ਜਾਂਦੀ ਆ, ਉਹੀ ਫਿਰ ਵੀਡੀਓ ਜਾਰੀ ਕਰ ਦਿੰਦੇ, ਉਹੀ ਸਾਰਾ ਕੁਝ ਕਰਦੇ ਆ। ਸੰਦੀਪ ਜੀ, ਤੁਹਾਨੂੰ ਤਾਂ ਭਲੀ ਭਾਂਤ ਜਾਣਦੇ ਹੋ ਵੀ ਇਹਨਾਂ ਦਾ ਕੌਣ ਚਲਾਉਂਦਾ ਹੈਗਾ ਪੰਜਾਬ। ਪੰਜਾਬ ਦੇ ਲੋਕ ਨਹੀਂ ਚਲਾਉਂਦੇ ਹੈਗੇ। ਇਹ ਤਾਂ ਗੱਲ ਕਲੀਅਰ ਹੈ ਕਿ ਨਹੀਂ ਕਲੀਅਰ ਆ? ਇੱਥੇ ਦੋ ਨੰਬਰ ਕਮਰੇ ਦੇ ਵਿੱਚ ਇੱਕ ਬੈਠਾ ਇਹਨਾਂ ਦਾ ਜਿਹੜਾ ਚੀਫ ਮਿਨਿਸਟਰ ਅਸਲੀ ਆ, ਸਰਕਟ ਹਾਊਸ ਦੇ ਵਿੱਚ ਲੁਧਿਆਣੇ, ਕਿਤੇ ਨਾਂ ਵੀ ਦੱਸ ਦੂੰਗਾ।
ਚਲੋ, ਬਹੁਤ ਸ਼ੁਕਰੀਆ ਐਮਐਲਏ Pargat Singh ਜੀ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਪੋਜੀਸ਼ਨ ਕੀ ਹੈ, ਮੁੱਦੇ ਕਿਹੜੇ ਹੋਣੇ ਚਾਹੀਦੇ ਤੇ ਬਾਹਰਲੇ ਪੰਜਾਬ ਦੇ ਮੁੱਦਿਆਂ ਦਾ ਇਸ ਚੋਣ ਦੇ ਉੱਤੇ ਕੀ ਅਸਰ ਪੈ ਰਿਹਾ। ਆਉਣ ਵਾਲਾ ਸਮਾਂ ਤੈਅ ਕਰੇਗਾ ਕਿ ਤੇਈ ਜੂਨ ਨੂੰ ਨਤੀਜੇ ਕੀ ਹੁੰਦੇ ਆ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Ludhiana.